ਹਿੱਟ ਐਂਡ ਰਨ ਕਾਨੂੰਨ ਦੇ ਵਿੱਚ ਕੀਤੇ ਗਏ ਬਦਲਾਅ ਦੇ ਕਾਰਨ ਡਰਾਈਵਰ ਯੂਨੀਅਨਾਂ ਦੁਆਰਾ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਾਰੇ ਡਰਾਈਵਰ ਵੀਰ ਆਪਣੇ ਟਰੱਕਾਂ ਨੂੰ ਛੱਡ ਕੇ, ਆਪਣੇ ਸਾਧਨਾਂ ਨੂੰ ਛੱਡ ਕੇ ਬੱਸਾਂ ਵਾਲੇ ਤੇ ਟਰੱਕਾਂ ਵਾਲੇ ਡਰਾਈਵਰ ਨੇ ਜਿਹੜੇ ਉਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਜਿਸ ਦੇ ਕਾਰਨ ਜਿਹੜੀ ਸਿਚੁਏਸ਼ਨ ਹੈ ਉਹ ਵਿਗੜਦੀ ਹੀ ਜਾ ਰਹੀ ਹੈ। ਆਮ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਤਸਵੀਰਾਂ ਵੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਮੋਹਾਲੀ ਦੀਆਂ ਪੈਟਰੋਲ ਪੰਪ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਪੈਟਰੋਲ ਪਵਾਉਣ ਦੇ ਲਈ ਇਕੱਠੇ ਹੋਏ ਨੇ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਪੈਨਿਕ ਸਿਚੁਏਸ਼ਨ ਵੀ ਬਣਦੀ ਨਜ਼ਰ ਆ ਰਹੀ ਹੈ, ਕਿਉਂਕਿ ਹਰ ਬੰਦਾ ਇਹ ਚਾਹੁੰਦਾ ਕਿ ਮੈਂ ਆਪਣੇ ਸਾਧਨ ਦੇ ਵਿੱਚ ਜਿਹੜਾ ਵੱਧ ਤੋਂ ਵੱਧ ਪੈਟਰੋਲ ਪਵਾ ਲਵਾਂ, ਆਪਣੇ ਸਾਧਨ ਦੀ ਟੈਂਕੀ ਜਿਹੜੀ ਫੁੱਲ ਕਰਾ ਲਵਾਂ, ਕਿਉਂਕਿ ਲੋਕਾਂ ਦਾ ਇਹ ਮੰਨਣਾ ਹੈ ਕਿ ਕੁਝ ਨਹੀਂ ਪਤਾ ਕਿ ਜਿਹੜਾ ਇਹ ਧਰਨਾ ਪ੍ਰਦਰਸ਼ਨ ਹੈ ਉਹ ਕਿੰਨੇ ਦਿਨਾਂ ਤੱਕ ਚੱਲੇ। ਹੋ ਸਕਦਾ ਪੰਜ ਦਿਨ ਵੀ ਚੱਲੇ, ਹੋ ਸਕਦਾ ਦੋ ਦਿਨ ਚੱਲੇ। ਸਰਕਾਰ ਕਾਨੂੰਨ ਵਾਪਸ ਲੈਣ ਨੂੰ ਇੱਕ ਦਿਨ ਦੇ ਵਿੱਚ ਲੈ ਲਵੇ ਜਾਂ ਫਿਰ ਵਾਪਸ ਨਾ ਲਵੇ ਤਾਂ ਛੇ ਮਹੀਨੇ ਨਾ ਲਵੇ, ਪੰਜ ਦਿਨ ਨਾ ਲਵੇ, ਦਸ ਦਿਨ ਨਾ ਲਵੇ, ਜਿਸ ਦੇ ਕਾਰਨ ਜਿਹੜੇ ਲੋਕ ਨੇ ਉਹ ਪਹਿਲਾਂ ਹੀ ਆਪਣੇ ਸਾਧਨਾਂ ਦੇ ਵਿੱਚ ਜਿਹੜਾ ਡੀਜ਼ਲ ਜਾਂ ਪੈਟਰੋਲ ਭਰਾ ਕੇ ਰੱਖਣਾ ਚਾਹੁੰਦੇ ਨੇ। ਪਰ ਗੱਲ ਕਰੀਏ ਤਾਂ ਡਰਾਈਵਰ ਵੀਰਾਂ ਦੇ ਧਰਨੇ ਤੇ ਹੋਣ ਦੇ ਕਾਰਨ ਪੈਟਰੋਲ ਜਾਂ ਡੀਜ਼ਲ ਦੀ ਜਿਹੜੀ ਸਪਲਾਈ ਹੈ ਉਹ ਵੀ ਬੰਦ ਹੋ ਚੁੱਕੀ ਹੈ। ਬਹੁਤ ਸਾਰੇ ਅਜਿਹੇ ਪੈਟਰੋਲ ਪੰਪ ਨੇ ਜਿੱਥੇ ਜੋ ਡੀਜ਼ਲ ਖਤਮ ਹੋ ਚੁੱਕਿਆ ਹੈ, ਪੈਟਰੋਲ ਵੀ ਖਤਮ ਹੋ ਚੁੱਕਿਆ, ਤੇ ਬਹੁਤ ਸਾਰੇ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਸਿਰਫ ਅੱਜ ਰਾਤ ਤੱਕ ਦਾ ਹੀ ਜਿਹੜਾ ਡੀਜ਼ਲ ਜਾਂ ਪੈਟਰੋਲ ਬਾਕੀ ਬਚਿਆ ਹੋਇਆ। ਤਾਂ ਬਹੁਤ ਸਾਰੀ ਅਜਿਹੀ ਵੀਡੀਓਜ਼ ਵੀ ਸਾਹਮਣੇ ਆ ਰਹੀਆਂ ਨੇ ਜਿਸ ਦੇ ਵਿੱਚ ਜੋ ਲੋਕ ਨੇ ਉਹ ਪੈਟਰੋਲ ਜਾਂ ਡੀਜ਼ਲ ਪਵਾਉਣ ਨੂੰ ਲੈ ਕੇ ਇੱਕ ਦੂਜੇ ਦੇ ਨਾਲ ਲੜਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਅੰਮ੍ਰਿਤਸਰ ਦਾ ਇੱਕ ਵੀਡੀਓ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਤਾਂ ਪਹਿਲਾਂ ਤੁਸੀਂ ਉਹ ਵੀਡੀਓ ਦੇਖ ਲਵੋ। ਤੇ ਇਹ ਅੰਮ੍ਰਿਤਸਰ ਦਾ ਵੀਡੀਓ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਪੈਟਰੋਲ ਪੰਪ ਦੇ ਜੋ ਉੱਥੇ ਦਾ ਮੈਨੇਜਰ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਕਿ ਉਹ ਆਪਣੇ ਵਾਕਫ ਲੋਕਾਂ ਨੂੰ ਪੈਟਰੋਲ ਪਵਾ ਰਿਹਾ ਹੈ ਤੇ ਦੂਜੇ ਲੋਕ ਜਿਹੜੇ ਆਮ ਲੋਕ ਨੇ ਉਹਨਾਂ ਦੇ ਸਾਧਨਾਂ ਦੇ ਵਿੱਚ ਸਿਰਫ ਸੌ ਸੌ ਰੁਪਏ ਦਾ ਪੈਟਰੋਲ ਹੀ ਜਿਹੜਾ ਪਾ ਰਿਹਾ, ਜਿਹੜੇ ਉਹਦੇ ਵਾਕਫ ਲੋਕ ਨੇ ਉਹਨਾਂ ਦੇ ਸਾਧਨਾਂ ਦੇ ਵਿੱਚ ਟੈਂਕੀਆਂ ਫੁੱਲ ਕਰ ਰਿਹਾ, ਉਹਨਾਂ ਦੇ ਸਾਧਨਾਂ ਦੇ ਵਿੱਚ ਪੂਰਾ ਜਿਹੜਾ ਪੈਟਰੋਲ ਹੈ ਉਹ ਵਿਅਕਤੀ ਪਾ ਰਿਹਾ, ਜਿਸ ਦੇ ਕਾਰਨ ਇੱਕ ਨੌਜਵਾਨ ਅਤੇ ਮੈਨੇਜਰ ਦੀ ਆਪਸ ਦੇ ਵਿੱਚ ਬਹਿਸ ਹੋ ਜਾਂਦੀ ਹੈ। ਤਾਂ ਦੂਜੇ ਪਾਸੇ ਇੱਕ ਹੋਰ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਇਹ ਵੀਡੀਓ ਵੀ ਤੁਸੀਂ ਦੇਖ ਲਓ।
ਆ ਵੀ ਸੌ ਦਾ ਬਾਕੀ ਦੋ ਸੌ ਦਾ ਸੌ ਦਾ ਪਾਤਾ ਵਾ। ਉਹਦੀ ਧੀ ਫੁੱਲ ਕਰਾਤੀ ਹੈ, ਉਹਦੀ ਧੀ ਫੁੱਲ ਕਰਾਤੀ, ਫੁੱਲ ਕਰਾਈ ਉਹਦਾ ਫੁੱਲ ਕਿਉਂ ਕਰਾਈ ਏ?
ਉਹਦੀ ਫੁੱਲ ਕਰਾਈ ਏ। ਲੜਾਈ ਗੱਲ
ਯਾਰ।
ਖੜਾ ਕੇ ਵੇਖ ਲਓ, ਕਿਉਂ ਤੇਲ ਨਹੀਂ ਪੈਣਾ, ਕਿਉਂ ਤੇਲ ਨਹੀਂ ਪੈਣਾ? ਆ ਬੰਦ ਕਰ, ਬੰਦ ਕਰ, ਐਕਟਿਵਾ ਲੱਗੀ ਆ ਇੱਥੇ ਹੀ, ਕਰ ਲਓ ਬੰਦ।
ਬੰਦ ਫਿਰ।
ਉਹਦੀ ਫੁੱਲ ਤੁਹਾਡੀ ਸੌ ਦਾ ਭਾਈ ਭਈਏ ਬੈਠੇ ਆ ਵਾ ਸੌ ਦਾ ਕਹਿੰਦਾ ਉਹਦਾ ਫੁੱਲ ਕਰਾਈ, ਉਹ ਉਹਦੀ ਫੁੱਲ ਕਰਾਈ ਫਿਰ ਹੈ ਆਪਣੀ ਹੱਡੀ ਪੰਪ ਗਈ ਪੈਸੇ ਹੜ ਘੁਮਾਣੇ ਨਾ, ਪੈਸੇ ਹੜ ਘੁਮਾਣੇ ਨਾ, ਲੜੋ ਫਿਰ ਨਹੀਂ ਤੇਲ ਪੈਣਾ ਕਿਸੇ ਦਾ। ਦੋ ਸੌ ਨੰਬਰ ਤੇ ਕਰੋ ਮਾਰਾ, ਦੋ ਸੌ ਤੇ ਕਰੋ, ਹਜ਼ਾਰ ਨੰਬਰ ਤੇ ਕਰੋ, ਸਾਰੇ ਕਰੀ ਫਿਰ ਚੱਕਰ ਨਹੀਂ ਪੈਣਾ।
ਅੰਕਲ।
ਸੌ ਦਾ ਤੇਲ ਪਾਉਣਾ ਫਿਰ ਉਹ ਨਹੀਂ ਮਾਰੇ।
ਤਾਂ ਦੇਖਿਆ ਜਾਵੇ ਕਿਤੇ ਨਾ ਕਿਤੇ ਅਜਿਹੀ ਵੀਡੀਓ ਵੀ ਸਾਹਮਣੇ ਆ ਰਹੀਆਂ ਨੇ। ਤਾਂ ਦੂਜੇ ਪਾਸੇ ਪੈਟਰੋਲ ਪੰਪ ਦੇ ਜਿਹੜੇ ਮੈਨੇਜਰ ਨੇ ਉਹਨਾਂ ਦੁਆਰਾ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਤੁਸੀਂ ਪੈਨਿਕ ਨਾ ਹੋਵੋ, ਸਾਡੇ ਕੋਲ ਇੰਨਾ ਕੁ ਪੈਟਰੋਲ ਹੈ ਕਿ ਅਸੀਂ ਦੋ ਦਿਨ ਤੱਕ ਲਗਾਤਾਰ ਤੁਹਾਡੇ ਸਾਧਨਾਂ ਦੇ ਵਿੱਚ ਪਾ ਸਕਦੇ ਹਾਂ, ਸਾਰਿਆਂ ਦੇ ਸਾਧਨਾਂ ਦੇ ਵਿੱਚ ਜਿਹੜਾ ਪੈਟਰੋਲ ਹੈ ਉਹ ਪਾਇਆ ਜਾਵੇਗਾ। ਤਾਂ ਕਿਤੇ ਨਾ ਕਿਤੇ ਜਦੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਕਿ ਅਸੀਂ ਡਰਾਈਵਰ ਵੀਰਾਂ ਦੇ ਨਾਲ ਆ, ਕਿਉਂਕਿ ਇਹ ਜਿਹੜੇ ਕਾਨੂੰਨ ਲਿਆਂਦੇ ਗਏ ਨੇ ਇਹ ਬੜੇ ਇਹ ਬੜੇ ਗਲਤ ਕਾਨੂੰਨ ਨੇ, ਇਹ ਇਹ ਵਾਪਸ ਲੈਣੇ ਚਾਹੀਦੇ ਨੇ, ਕਿਉਂਕਿ ਇਸ ਦੇ ਨਾਲ ਜੋ ਟਰੱਕ ਡਰਾਈਵਰ ਵੀਰ ਨੇ ਉਹਨਾਂ ਦਾ ਬੜਾ ਨੁਕਸਾਨ ਹੋਵੇਗਾ, ਕਿਉਂਕਿ ਦਸ ਸਾਲ ਦੀ ਕੈਦ ਤੇ ਸੱਤ ਲੱਖ ਰੁਪਏ ਜੁਰਮਾਨਾ। ਇੱਕ ਡਰਾਈਵਰ ਦੀ ਤਨਖਾਹ ਦੀ ਗੱਲ ਕਰੀਏ ਤਾਂ ਪੰਜ ਤੋਂ ਸੱਤ ਹਜ਼ਾਰ, ਦਸ ਹਜ਼ਾਰ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ ਜੋ ਜ਼ਿਆਦਾ ਤੋਂ ਜ਼ਿਆਦਾ ਇੱਕ ਡਰਾਈਵਰ ਕਮਾਉਂਦਾ, ਤਾਂ ਉਹ ਸੱਤ ਸੱਤ ਲੱਖ ਰੁਪਏ ਜਿਹੜਾ ਜੁਰਮਾਨਾ ਉਹ ਕਿਵੇਂ ਦੇ ਸਕੇਗਾ? ਤਾਂ ਉਸ ਤੋਂ ਇਲਾਵਾ ਲੋਕਾਂ ਦੇ ਆਪਣੇ ਆਪਣੇ ਵਿਚਾਰ ਨੇ। ਕਈ ਲੋਕਾਂ ਨੇ ਇਹ ਵੀ ਕਿਹਾ ਕਿ ਕਿਤੇ ਨਾ ਕਿਤੇ ਠੀਕ ਵੀ ਨੇ ਇਹ ਕਾਨੂੰਨ, ਕਿਉਂਕਿ ਡਰ ਹੋਣਾ ਚਾਹੀਦਾ ਹੈ ਡਰਾਈਵਿੰਗ ਕਰਦੇ ਸਮੇਂ, ਇਹ ਡਰਾਈਵਰ ਦੇ ਮਨ ਦੇ ਵਿੱਚ ਡਰ ਹੋਣਾ ਚਾਹੀਦਾ ਕਿ ਮੈਂ ਲਾਪਰਵਾਹੀ ਨਾ ਕਰਾਂ, ਲਾਪਰਵਾਹ ਹੋ ਕੇ ਡਰਾਈਵਿੰਗ ਨਾ ਕਰਾਂ, ਕਿਉਂਕਿ ਜੇਕਰ ਮੇਰੇ ਦੁਆਰਾ ਕਿਸੇ ਦਾ ਨੁਕਸਾਨ ਹੋਇਆ ਤਾਂ ਮੈਨੂੰ ਉਸ ਦਾ ਜਿਹੜਾ ਜੁਰਮਾਨਾ ਭੁਗਤਣਾ ਪਵੇਗਾ ਤੇ ਮੈਨੂੰ ਜਿਹੜੀ ਸਜ਼ਾ ਵੀ ਹੈ ਉਹ ਹੋ ਸਕਦੀ ਹੈ। ਤਾਂ ਤਸਵੀਰਾਂ ਤੁਸੀਂ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਆਓ ਲੋਕਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਜਿਹੜੇ ਪੈਟਰੋਲ ਪੰਪਾਂ ਤੇ ਪੈਟਰੋਲ ਪਵਾ ਰਹੇ ਨੇ, ਵਿਚਰ ਰਹੇ ਨੇ, ਕੀ ਕਹਿਣਾ ਉਹਨਾਂ ਦਾ।
लाइन में लग का खाली आ गए, डीजल मिला ही नहीं मेरे भाई।
ਅੱਛਾ ਬਾਈ, ਖਰੜ 'ਚ ਡੀਜ਼ਲ ਖਤਮ ਹੋ ਗਿਆ
खड़ च आधा घंटा पहले डीजल खत्म है भाई, आधा घंटा पहले।
ਤਾਂ ਬਾਈ ਕਿੰਨਾ ਕੁ ਅਸਰ ਹੋ ਰਿਹਾ ਇਸ ਚੀਜ਼ ਦਾ ਆਮ ਲੋਕਾਂ ਤੇ?
असर तो भाई बहुत बुरा हाल हो रहा है। न्यू सोच ले, मन लगा धक्का लगा के ले जानी पड़ेगी। जे अगर बाई चांस तेल ना मिला ना तो धक्का लगा के गड्डी लेकर जानी पड़ेगी, और इमरजेंसी है सानू तो
ਬਾਈ ਕਿਤੇ ਨਾ ਕਿਤੇ। ਅੱਛਾ, ਕੀ ਐਮਰਜੈਂਸੀ ਹੈ ਬਾਈ ਵੈਸੇ?
इमरजेंसी है, दवाई लेके आनी है मेरे भाई। ये तो ऑटो में जाना पड़ेगा, नहीं फिर गड्डी धक्का लगा के लेकर जानी पड़ेगी। आई है।
ਤੁਸੀਂ ਲੈ ਕੇ ਆਣੀ ਹੈ ਦਵਾਈ?
हाँ जी।
ਠੀਕ ਹੈ, ਤਾਂ ਬਾਈ ਘਰਦੇ ਨੂੰ ਵੀ ਜਾਣਾ। ਬਾਈ ਕਿਤੇ ਨਾ ਕਿਤੇ ਜਿਹੜੇ ਕਾਨੂੰਨ ਨੇ ਲਿਆਂਦੇ ਗਏ ਨੇ ਟਰੱਕ ਡਰਾਈਵਰਾਂ ਨੂੰ ਲੈ ਕੇ, ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ, ਕਾਨੂੰਨਾਂ ਨੂੰ ਕਿਵੇਂ ਦੇਖਦੇ ਹੋ?
देखो कानून अगर देखा जाए तो ठीक भी है, क्योंकि अगर कोई बंदा यार एक्सीडेंट करके भाग जाए वो तो गलत है, थोड़ा तो देखो कंप्रोमाइज करना चाहिए। बस ये है भाई, बैठ का अपना समझौता कर लो जिस हिसाब का ठीक लगा अपने। ये है कि अगर किसी का भी एक्सीडेंट होता है, देख एक्सीडेंट च अपना भी है, आपा भी है इस जगह, अगर कुछ गलत होता तो गलत तो गलत है।
ਬਾਈ ਮੇਰੀ ਗੱਲ ਸੁਣੋ, ਲੋਕਾਂ ਦਾ ਇਹ ਕਹਿਣਾ ਹੈ ਕਿ ਡਰਾਈਵਰਾਂ ਦਾ ਵੀ ਇਹ ਕਹਿਣਾ ਹੈ, ਡਰਾਈਵਰ ਇਹ ਕਹਿੰਦੇ ਨੇ ਕਿ ਜੇਕਰ ਅਸੀਂ ਉੱਥੇ ਖੜੀਏ ਤਾਂ ਲੋਕ ਸਾਨੂੰ ਮਾਰ ਦੇਣਗੇ ਕੁੱਟ-ਕੁੱਟ ਕੇ।
आप उस ते कानून बनाओ कि जेड़े मतलब कुटदे हैं ना वो भी गलत होंदा है, क्योंकि कुटना भी ठीक नहीं होंदा ना, कुटना भी गलत होंदा है। बट पता क्या, अगर किसी का आप एक्सीडेंट कर रहे हैं, अगर बंदा जिंदा है तो कम से कम उन्हें हॉस्पिटल तो पहुंचाओ। अगर क्योंकि एक्सीडेंट कोई जानबूझ के नहीं करता, एक्सीडेंट गलती तो ही होता है। अगर गलती तो एक्सीडेंट हो गया, कम से कम उसको हॉस्पिटल तो पहुंचाना बहुत ज़रूरी है इसमें, क्योंकि जो एक्सीडेंट करने वाला है उसके घर का बंदा भी हो सका, कोई और बंदा कर दे वो नहीं करे तो। ये है कि कानून तो देखो ठीक है, बाकी आम जनता परेशान है।
ਠੀਕ ਹੈ, ਤੇ ਮੇਰੀ ਗੱਲ ਸੁਣੋ, ਕਾਨੂੰਨ ਵਾਪਸ ਕਰਾਉਣ ਦੇ ਲਈ ਹੜਤਾਲ ਕੀਤੀ ਗਈ ਹੈ, ਵਾਪਸ ਲੈਣੇ ਚਾਹੀਦੇ ਨੇ ਕਾਨੂੰਨ?
देखो हर चीज़ का हड़ताल ही समाधान नहीं है, क्योंकि पता क्या है, हर चीज़ नाल हड़ताल अगर होएगी तो आम जनता नूं परेशानी है।
ਠੀਕ ਹੈ, ਠੀਕ ਹੈ,
क्योंकि देखो जिन्हें बैठे हुण असी है, घट्टो घट्ट दो घंटे हो गए सानू, तीन पेट्रोल पंपां तो असी जा चुके हैं, हुण चौथे ते आए, सानू लगदा नहीं कि इत्थे भी तेल मिल जाएगा सानू। हुण मेन तो आम जनता ही परेशान है।
ਬਿਲਕੁਲ, ਹੜਤਾਲ ਚੱਕ ਲੈਣੀ ਚਾਹੀਦੀ ਹੈ।
ਦੇਖੋ ਹੜਤਾਲ ਦਾ ਅਸੀਂ ਖੁਦ ਐਦਾਂ ਨਹੀਂ ਕਹਿੰਦੇ, ਦੇਖੋ ਉਹ ਵੀ ਆਪਣੀ ਸਮਝਦਾਰੀ ਨਾਲ ਬੈਠੇ ਆ।
ਘੰਟਾ ਡੇਢ ਘੰਟਾ ਹੋ ਗਿਆ ਖੜ੍ਹਿਆਂ ਨੂੰ, ਬਹੁਤ ਔਖਾ ਯਾਰ।
ਹੂੰ ਬਾਈ ਤੁਹਾਡਾ ਕੀ ਕੰਮ ਹੈ?
ਸਾਡਾ ਵਾਟਰ ਸਪਲਾਈ ਦਾ ਕੰਮ ਹੈ ਭਾਜੀ, ਇੰਡਸਟਰੀ ਤੇਲ 'ਤੇ ਹੀ ਹੈ ਸਾਰਾ।
ਤੇ ਤੁਹਾਡਾ ਤਾਂ ਕੰਮ ਹੀ ਤੁਹਾਡੀ ਗੱਡੀ ਦੇ ਉੱਤੇ ਹੈ।
ਗੱਡੀ ਜੇ ਤੇਲ ਨਹੀਂ ਪਊਗਾ ਤਾਂ ਕੰਮ ਨਹੀਂ ਹੋਊਗਾ ਸਾਡਾ।
ਬਾਈ ਕਿਤੇ ਨਾ ਕਿਤੇ ਤੁਸੀਂ ਵੀ ਇੱਕ ਡਰਾਈਵਰ ਹੋ, ਡਰਾਈਵਰਾਂ ਦੁਆਰਾ ਜਿਹੜੀ ਹੜਤਾਲ ਕੀਤੀ ਗਈ ਹੈ, ਤੁਹਾਨੂੰ ਲੱਗਦਾ ਕਿ ਜਿਹੜੀ ਇਹ ਹੜਤਾਲ ਕੀਤੀ ਗਈ ਹੈ ਕਿਤੇ ਨਾ ਕਿਤੇ ਜਾਇਜ਼ ਹੈ?
ਦੇਖੋ, ਇਹ ਟਰੱਕਾਂ ਲਈ ਲਈ ਮੇਨ ਕੀਤੀ ਗਈ ਹੈ ਵੈਸੇ ਤਾਂ, ਟਰੱਕਾਂ ਵਾਲਿਆਂ ਵਾਸਤੇ ਮੇਨ ਕੀਤੀ ਗਈ ਹੈ।
ਹੂੰ ਹਾਂਜੀ ਹਾਂਜੀ।
ਉਹਨਾਂ ਲਈ ਤਾਂ ਵੈਸੇ ਨੁਕਸਾਨ ਹੀ ਹੈ ਭਾਜੀ ਉਸ ਚੀਜ਼ ਦਾ। ਜਦੋਂ ਗੱਡੀ ਦਾ ਨੁਕਸਾਨ ਹੁੰਦਾ, ਐਕਸੀਡੈਂਟ ਹੁੰਦਾ, ਉਦੋਂ ਸਰਕਾਰ ਕੁਝ ਨਹੀਂ ਕਰਦੀ ਹੈ। ਜਦੋਂ ਕਿਆ ਕਹਿੰਦੇ ਹੁਣ ਬੰਦਾ ਮਰ ਜਾਏ ਕੁਛ, ਚਾਹੇ ਅਗਲੇ ਬੰਦੇ ਦੀ ਗਲਤੀ ਹੋਵੇ ਤਾਂ ਵੀ ਉਹਨੂੰ ਸਜ਼ਾ ਵੀ ਹੋਊਗੀ ਔਰ ਜੁਰਮਾਨਾ ਵੀ ਦੇਣਾ ਹੈ।
ਹੂੰ
ਉਹ ਵੱਡੀ ਗੱਡੀ 'ਚ ਤਾਂ ਬੰਦਾ ਮਰਦਾ ਹੀ ਹੈ। ਅਗਰ ਟਰੱਕ ਨਾਲ ਐਕਸੀਡੈਂਟ ਹੋਏਗਾ ਕਿਸੇ ਦਾ ਤਾਂ ਛੋਟੀ ਗੱਡੀ ਦਾ ਨੁਕਸਾਨ ਹਮੇਸ਼ਾ ਜ਼ਿਆਦਾ ਹੀ ਹੁੰਦਾ ਹੈ, ਤਾਂ ਉਹਨੂੰ ਜੁਰਮਾਨਾ ਵੀ ਦੇਣਾ ਪਏਗਾ, ਚਾਹੇ ਜਿਹਦੀ ਮਰਜ਼ੀ ਗਲਤੀ ਹੋਵੇ। ਨੁਕਸਾਨ ਤਾਂ ਟਰੱਕ ਵਾਲਿਆਂ ਦਾ ਹੀ ਹੈ ਭਾਜੀ।
ਨਹੀਂ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਜਿਹੜਾ ਫੈਸਲਾ ਇੱਕ ਪੱਖੀ ਹੋ ਗਿਆ,
ਕਿੰਨੀ ਦਿਨ ਗਲਤ ਹੈ ਭਾਜੀ, ਗਲਤ ਹੈ ਭਾਜੀ ਇਹ।
ਇਹ ਵਾਪਸ ਲੈਣਾ ਚਾਹੀਦਾ?
ਜੀ ਹਾਂਜੀ, ਲੈਣਾ ਚਾਹੀਦਾ।
ਤੁਸੀਂ ਟਰੱਕ ਡਰਾਈਵਰਾਂ ਦੇ ਨਾਲ?
ਹਾਂਜੀ ਹਾਂਜੀ।